ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਤੁਹਾਡੇ ਤੇ ਕਿਰਪਾ ਬਣਾਈ ਰੱਖਣ, ਤੁਸੀਂ ਸਾਰੇ ਆਪਣੇ ਆਪਣੇ ਘਰਾਂ ਪਰਿਵਾਰਾਂ 'ਚ ਠੀਕ ਠਾਕ ਰਹੋ ਜੀ। ਵਾਹਿਗੁਰੂ ਜੀ ਸਾਰਿਆਂ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਲੋ ਜੀ, ਅੱਜ ਸਾਡੀ ਮਾਂ ਦੀ ਅੰਤਿਮ ਅਰਦਾਸ ਹੈ ਜੀ। ਸਾਰੇ ਜਣੇ ਅਰਦਾਸ ਕਰਿਓ, ਵਾਹਿਗੁਰੂ ਆਪਣੇ ਚਰਨਾਂ ਨਾਲ ਜੋੜੀ ਰੱਖਣ ਉਹਨਾਂ ਨੂੰ। ਹੁਣ ਭੋਗ ਆਰੰਭ ਹੋਣਾ, ਸਹਿਜ ਪਾਠ ਤੁਹਾਨੂੰ ਪਤਾ ਹੀ ਹੈ ਖੁਲਾਇਆ ਸੀਗਾ। ਹੁਣ ਭੋਗ ਦੇ ਸ਼ਲੋਕ ਜਿੱਦਾਂ ਪਾਠ ਦਾ ਸੰਪੂਰਨ ਹੋ ਚੁੱਕਿਆ, ਬਸ ਹੁਣ ਜਿੱਦਾਂ ਨਾ ਭੋਗ ਦੇ ਸ਼ਲੋਕ ਹੋਣੇ ਆ, ਦਸ ਕੁ ਵਜੇ ਆਰੰਭ ਕਰਨੇ ਆ ਅਸੀਂ। ਤਾਂ ਬਸ ਹੁਣ ਪ੍ਰਸ਼ਾਦ ਬਣਾਉਣ ਲੱਗੇ ਹਾਂ, ਤਾਂ ਭੋਗ ਪਾ ਕੇ ਅਸੀਂ ਫਿਰ ਗੁਰਦੁਆਰਾ ਸਾਹਿਬ ਸਾਰਾ ਕਰਨਾ ਆ, ਬਾਕੀ ਦਾ ਲੰਗਰ ਦਾ, ਚਾਹ ਪਾਣੀ ਦਾ ਕੀਰਤਨ। ਤਾਂ ਚਲੋ ਜੀ, ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ।
ਦੂਜੇ ਛੋੜ ਕੁਵਾਸੜੇ ਏਕਸ ਸੋ ਚਿਤ ਲਾਏ, ਦੂਜੈ ਭਾਗੀ ਨਾਨਕਾ ਵਹਿਣ ਲੋੜੰਦਰੀ ਜਾਏ, ਤੈ ਹਟੜੇ ਵਾਜਾ। ਨਾਨਕ ਨਾਮ ਨਿਧਾਨ ਹਿਰਦੈ ਉਰਹਾੜੇ, ਕਰੇ ਸੋ ਚੰਗਾ ਮਾਨ। ਦੁਇ ਗਲਤ ਲਾਜ ਨਾਨਕ ਨਾਮ ਆਰਾਧਨਾ, ਕਾਰਜ ਆਵੈ ਰਾਸ, ਬਾਕੀ ਕਰਮ ਕਮਾਵਦੇ ਕਰਦੇ ਹਾਏ ਹਾਏ। ਨਾਨਕ ਜੋ ਮਥਨ ਮਾਧਾਨੀਆਂ, ਜੋ ਮਥੇ ਧਰਮ ਰਾਏ, ਨਾਮ ਧਿਆਨ ਸਾਜਨਾ। ਜਨ ਪਦਾਰਥ ਜੀਤ ਨਾਮ ਧਰਮ ਐਸੇ ਤਬ ਹੈ ਜੀਤੋ ਭਵਨ ਪੁਨੀਤ। ਖੁੰਬੜੀ ਕੋ ਥਾਏ ਮਿੱਟੀ ਗਲਣ ਕੋ ਮੰਤਰੀਆ, ਨਾਨਕ ਤੇ ਉਬਰੇ ਤੇਰਾ ਭਾਗ ਮਥਾਏ। ਸੁਤੜੇ ਸੁਖੀ ਸਵੰਨ ਜੋ ਰਸਤੈ ਸੈ ਆਪਣੇ ਕੈ ਪਾਉਂਦੇ ਨਰਕ
ਪਾਂਦੇ ਨਰਕ ਅੰਧਿਆਰ।
ਮਾਇਆ ਮਨੋ ਨ ਵਿਸਰੈ।
ਮੰਗੈ ਦਮ ਦਮ।
ਮੰਗੈ ਬ੍ਰਹਮਾ
ਸੋ ਪ੍ਰਭ ਚਿਤ ਨ ਆਵਈ,
ਨਾਨਕ ਨਹੀਂ ਖਰਾਬ।
ਖਰਾਬ ਜਿਚਰ ਮੂਲ ਨ ਥੋੜਿੰਦੋ।
ਜਿਚਰ।
ਆਪ ਕਿਰਪਾਲ।
ਸ਼ਬਦ ਖੁੱਟ ਬਾਬਾ ਨਾਨਕਾ।
ਖਾਏ ਖਰਚ ਤਨ ਮਾਲ।
ਖੰਭ ਵਿਕੰਦੜੇ ਜੇ ਲਾਹਾ।
ਕਿਨਾ
ਸਾਵੇ ਤੋਲ ਤਨ
ਜੜਾਈ ਆਪਣੇ
ਲਹਾ ਸੋ ਸੱਜਣ ਤੋਲ। ਸੱਜਣ ਸੱਚਾ
ਪਾਤਸ਼ਾਹ
ਸੇ ਸ਼ਾਹ ਸ਼ਾਹੋ।
ਦੇ ਜਿਸ
ਜਿਸ ਪਾਸ ਬੈਠਿਆ
ਸੋਹੀਐ ਸਭਨਾ ਦਾ
ਸਭ ਨਾਨਕ ਬ੍ਰਹਮ ਪਸਾਰੋ।
ਸਲੋਕ ਮਹੱਲਾ
ਪੰਜਵਾਂ।
ਤੇਰਾ ਕੀਤਾ ਜਾਤੋ ਨਾਹੀ।
ਮੈਂ ਨਹੁ ਜੋਗ ਕੀਤੋਈ।
ਮੈਂ ਨਿਰਗੁਣਿਆਰੇ ਕੋ ਗੁਣ ਨਾਹੀ।
ਆਪੇ ਤਰਸ ਪਿਓਈ।
ਤਰਸ ਪਿਆ ਮੈਂ ਰਾਮਤ ਹੋਈ।
ਸਤਿਗੁਰ ਸਜਣ ਮਿਲਿਆ।
ਨਾਨਕ ਨਾਮ ਮਿਲੈ
ਤਾਂ ਜੀਵਾ ਤਨ ਮਨ ਥੀਵੈ ਹਰਿਆ।
ਤਰਸ ਪਿਆ
ਮੈਂ ਰਾਮਤ ਹੋਈ।
ਸਤਿਗੁਰ ਸੱਜਣ
ਮਿਲਿਆ।
ਨਾਨਕ ਨਾਮ ਮਿਲੈ
ਤਾਂ ਜੀਵਾ ਤਨ ਮਨ ਥੀਵੈ ਹਰਿਆ।
ਇਕ ਓੰਕਾਰ ਭਜ ਮਨਾ।
ਪਰੈ ਨਾ ਜਮ ਕੀ ਫਾਸ।
ਕਰਨਾ ਪਾਇਆ ਹੇ ਬਿਓ।
ਲਿਓ ਜਰਾ ਤਨ ਜੀਤ।
ਕਹੋ ਨਾਨਕ ਭਜ ਹਰ ਮਨਾ।
ਔਦ ਜਾਤ ਹੈ ਬੀਤ।
ਬਿਰਦ ਪਿਓ ਸੂਜੈ ਨਹੀਂ।
ਕਾ
ਕਹੋ ਨਾਨਕ ਸੁਨ ਰੇ ਮਨਾ।
ਸਿਮਰਤ ਕਾਹੇ ਨਾ ਰਾਮ।
ਸਭ ਸੁਖ ਦਾਤਾ ਰਾਮ ਹੈ।
ਦੂਸਰ ਨਾਹਿ ਨ ਕੋਈ।
ਕਹੋ ਨਾਨਕ ਸੁਨ ਰੇ ਮਨਾ।
ਤੇ ਸਿਮਰਤ ਗਤ ਹੋਏ।
ਸਿਮਰਤ ਗਤ ਪਾ
ਪਾਤਸ਼ਾਹ ਸ਼ੇਸ਼ਾਂ ਦੇ ਸ਼ਾਹ
ਛੇ ਸ਼ਾਹਾਂ ਦੇ
ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ
ਅਸ ਬੈਠਿਆ ਸੋਹੀ ਸਭਨਾ ਦਾ ਵੇਸਾਹੁ।
ਸਭਨਾ ਦਾ ਵੇਸਾਹੋ।
ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ।
ਜਨਮ ਅਕਾਰਥ ਕੀਨਾ।
ਕਹੋ ਨਾਨਕ ਹਰ ਭਜ ਮਨਾ।
ਜਿਹ ਬਿਧ ਜਲ ਕੋ ਮੀਨਾ।
ਦੀਐ।
ਦੁਖ ਕੋ ਕੀਓ ਨ ਕੋਏ।
ਕਹੋ ਨਾਨਕ ਸੁਨ ਰੇ ਮਨਾ।
ਹਰਿ ਪਾਵੈ ਸੋ ਹੋਏ।
ਜਗਤ ਭਿਖਾਰੀ ਫਿਰਤ ਹੈ।
ਸਭ ਕੋ ਦਾਤਾ ਰਾਮ।
ਸ਼ਬਦ ਗਾਵਣ ਆਈਆਂ, ਸ਼ਬਦ ਹੋਤਾ ਗਾਵੋ ਹਰੀ ਕੇਰਾ। ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਮਨ ਜਿਨੀ ਵਸਾਇਆ, ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਨਾਲੇ ਤੋ ਮਨ ਦੋਸ ਵਿਸਾਰਨਾ।
ਏ ਮਨ ਮੇਰਿਆ ਤੂੰ ਸਦਾ ਰੋਹਾ ਨਾਲੇ, ਅਨਾਰੋ ਤੂੰ ਮਨ ਮੇਰੇ ਦੋਸਾ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਜ ਸਭ ਵਾਰਨਾ।
ਅੰਗੀਕਾਰੋ ਕਰੇ ਤੇਰਾ ਕਾਜ ਸਭ ਸਰਨਾ, ਸਭਨਾ ਗੱਲਾਂ ਸਮਰੱਥ ਤੋ ਮਨ ਵਿਸਾਰੇ।
ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰੋਹ ਨਾਲੇ ਸਾਚੇ ਸਾਹਿਬਾ।
ਕਹੇ ਨਾਨਕ ਮਨ ਮੇਰੇ ਸਦਾ ਰਹੋ ਨਾਲੇ ਸੱਚੇ ਜੀ ਸਾਹਿਬ। ਕਿਆ ਨਾਹੀ ਕਰ
ਕਿਆ ਨਾਹੀ ਕਾ ਤੇਰੈ ਕਾ ਤੇਰੈ, ਸਭ ਕਿਛੈ ਜੇ ਤੇ ਸੋ ਪਾਵੇ।
ਤੇਰਾ ਸਭ ਕੁਛ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਸਦਾ ਸਦਾ ਤੇਰੀ ਨਾਮ ਮਨ ਵਸੈ, ਨਾਮ ਜਿਨ ਕੈ ਮਨ ਵਸਿਆ ਵਾਜੈ ਸ਼ਬਦ ਘਨੇਰੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਾ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਕਹੇ ਨਾਨਕ ਸਾਹਿਬ ਕਿਆ ਨਾਹੀ ਕਾ ਤੇਰਾ, ਸਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ, ਜਨ ਭੁਖਾ ਸਭ ਗਵਾਈਆਂ।
ਸਚ ਨਾਮ ਆਧਾਰ ਮੇਰਾ, ਜਨ ਭੁਖਾ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ,
ਕਰ ਸ਼ਾਂਤ ਮਨ ਆਇ ਜਿਨ ਇੱਛਾ ਸਭ ਪੁਜਾਈਆਂ।
ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਡਿਆਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਜੇਤੀਆਂ ਏ ਵਡਿਆਈਆਂ। ਕਹਿ ਨਾਨਕ ਵਾਜੇ ਪੰਚ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਾ ਧਾਰੀਆ।
ਕਹੇ ਨਾਨਕ ਸ਼ਬਦ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੈ ਕਲਾ ਜਿਤ ਕਾ ਧਾਰਿਆ।
ਪੰਚ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ।
ਚਤੁਰ ਵਾਸ ਕੀਤੇ ਕਾਲ ਕੰਟਕ ਮਾਰਿਆ, ਗੁਰ ਪਾਇਆ।
ਗੁਰ ਕਰਮ ਪਾਇਆ।
ਤੁਧ ਜਿਨ ਕੋ
ਸੇ ਨਾਮ ਹਰ ਕੈ ਲਾਗੇ, ਕਹੈ ਨਾਨਕ ਤੈ ਸੁਖ ਹੋਆ। ਜਿਤ ਘਰ ਅਨਹਦ ਵਾਜੇ, ਆਨੰਦ ਸੁਨੋ ਵਡ ਭਾਗਿਓ। ਸਗਲ ਮਨੋਰਥ ਪੂਰੇ।
ਪਾਰ ਬ੍ਰਹਮ
ਪ੍ਰਭ ਪਾਇਆ, ਉਤਰੇ ਸਗਲ ਕਸੂਰ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ,
ਵਾਚੈ ਧਰਮ ਹਦੂਰ। ਕਰਨੀ ਆਪੋ ਆਪਣੀ, ਕੇ ਨੇੜੇ ਕੈ ਦੂਰ।
ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਜਿਨੀ
ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਤੁਧ ਆਗੇ ਸੋ ਮੈਂ ਮੂਲ ਨ ਪਾਇਆ। ਮਿਤ ਪੈਜੈ ਮਿਤ ਵਿਗਸੈ, ਜਿਸ ਮਿਤ ਕੀ ਪੈਜ ਭਾਵੇ। ਤੁਸੀਂ ਵਿਚਾਰ ਦੇਖੋ ਪੁੱਤ ਭਾਈ, ਹਾ ਸਤਿਗੁਰੂ ਪੈ ਨਾਵੇ। ਸਤਿਗੁਰੂ ਪ੍ਰਤੱਖ ਹੁੰਦੈ, ਬਹਿ ਰਾਜ ਆਪ ਟਿਕਾਇਆ। ਸਭ ਸਿੱਖ ਬੰਧਪ ਪੁੱਤ ਭਾਈ, ਰਾਮਦਾਸ ਪੈਰੀ ਪਾਇਆ। ਅੰਤੇ ਸਾਧੂ ਬੋਲਿਆ, ਮੈਂ ਪਿਛੈ ਕੀਰਤਨ ਕਰਿਓ ਨਿਰਭੈ।
ਬੋਲਣਾ ਜੀ
ਸਤਨਾਮ ਸ਼੍ਰੀ ਵਾਹਿਗੁਰੂ ਜੀ।
ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਤੂਨੇ ਤਾਪ ਨਿਵਾਰਨ ਹਾਰਾ ਦੁਖ ਹੰਤਾ। ਜੀ ਵਿਛੋੜਾ ਦੇ ਗਏ ਸਨ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੇ ਕਲਿਆਣ ਵਾਸਤੇ, ਆਤਮਾ ਦੀ ਸ਼ਾਂਤੀ ਵਾਸਤੇ ਸਤਿਗੁਰੂ ਜੀ ਦੇ ਸੁੰਦਰ ਸਰੂਪ ਆਪਣੇ ਗ੍ਰਹਿ ਵਿਖੇ ਲਿਆ ਕਰਕੇ ਸਹਿਜ ਪਾਠ ਪ੍ਰਾਰੰਭ ਕਰਵਾਏ ਗਏ ਸਨ। ਸੰਪੂਰਨ ਭੋਗ ਪਾਏ ਗਏ ਹਨ। ਉਪਰੰਤ ਅਰਦਾਸ ਬੇਨਤੀ ਹੋਈ ਹੈ। ਸਤਿਗੁਰੂ ਜੀ ਨੇ ਆਪਣੇ ਮੁਖਾਰ ਬਿੰਦ ਚੋਂ ਧੰਨ ਧੰਨ ਨਾਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੁਖਾਰ ਬਿੰਦ ਵਿੱਚ ਉਚਾਰਨ ਕੀਤਾ ਹੋਇਆ ਸ਼ਬਦ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ ਦੇ ਮਹਾਵਾਕ ਅਨੁਸਾਰ ਗੁਰਮੁਖ ਹੋਏ ਸੋ ਭਾਣਾ ਮੰਨੇ। ਸਤਿਗੁਰੂ ਜੀ ਨੇ ਇਸ ਸ਼ਬਦ ਵਿੱਚ ਇਹੀ ਸਮਝਾਉਣਾ ਕੀਤਾ ਹੈ, ਜਿਹੜਾ ਗੁਰੂ ਦਾ ਪਿਆਰਾ ਹੁੰਦਾ ਹੈ ਉਸ ਦੇ ਭਾਣੇ ਵਿੱਚ ਰਹਿ ਕੇ ਜੇ ਕੋਈ ਖੁਸ਼ੀ ਆ ਜਾਂਦੀ ਹੈ ਤਾਂ ਵੀ ਸਿਰ ਮੱਥੇ ਮੰਨਦਾ ਹੈ, ਮੰਨ ਕੇ ਮੰਨਦਾ ਹੈ। ਸਤਿਗੁਰੂ ਜੀ ਕਿਰਪਾ ਕਰਨ, ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਹੁਣ ਸਤਿਗੁਰੂ ਜੀ ਦੀ ਸਵਾਰੀ ਜਿਹੜੀ ਹੈ ਪ੍ਰਸਾਦ ਵਰਤਾਉਣ ਤੋਂ ਉਪਰੰਤ ਸਤਿਗੁਰੂ ਜੀ ਦੇ ਸੁੰਦਰ ਮਹਿਲਾਂ ਵਿੱਚ ਜਾਣੀ ਹੈ। ਉੱਥੇ ਦੀਵਾਨ ਸਜਾਏ ਜਾਣੇ ਹਨ, ਜਿਸ ਵਿੱਚ ਗੁਰਬਾਣੀ ਗੁਰਬਾਣੀ ਦੇ ਕੀਰਤਨ ਹੋਣੇ ਹਨ। ਹੁਣ ਕੜਾਹ ਪ੍ਰਸਾਦ ਦੀ ਦੇਗ ਵਰਤਾਈ ਜਾ ਰਹੀ ਹੈ ਤੇ ਸਾਰੀ ਸੰਗਤ ਨੇ ਜਿੰਨਾ ਚਿਰ ਮਹਾਰਾਜ ਦੀ ਸਵਾਰੀ ਆਪਣੇ ਨਿੱਜੀ ਸਥਾਨਾਂ ਵਿੱਚ ਨਹੀਂ ਜਾਂਦੀ, ਇਸ ਤਰ੍ਹਾਂ ਬੈਠੇ ਰਹਿਣਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ
ਜਪੋ ਸਤਨਾਮ ਵਾਹਿਗੁਰੂ ਜੀ। ਜਪੋ ਸਤਨਾਮ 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 ਵਾਹਿਗੁਰੂ ਵਾਹਿਗੁਰੂ।
ਜੀ।
ਜਪੋ ਸਤਨਾਮ
ਸਤਨਾਮ
ਸਤਨਾਮ ਵਾਹਿਗੁਰੂ ਵਾਹਿਗੁਰੂ।
ਜੀ।
ਜਪੋ
ਸਤਨਾਮ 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 ਜੀ।
ਵਾਹਿਗੁਰੂ ਵਾਹਿਗੁਰੂ ਜੀ। ਜਪੋ ਸਤਨਾਮ ਸਤਨਾਮ ਸਤਿਨਾਮ ਜੀ ਵਾਹਿਗੁਰੂ।
ਸਤਨਾਮ ਸਤਨਾਮ ਨਾਮ ਜੀ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ ਸਤਨਾਮ ਸਤਨਾਮ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੋਤੀ ਮੈਂ ਜੋਤ ਰਲ ਜਾਇਆ, ਪਵਨ ਮੈਂ ਪਵਨ ਸਮਾਇਆ। ਜੋਤੀ ਮੈਂ ਜੋਤ ਰਲ ਜਾਇਆ, ਜੋਤੀ ਮੈਂ ਜੋਤ ਰਲ ਜਾਇਆ।